ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ! ਹਾਏ ਹਾਏ, ਹਾਏ ਹਾਏ! ਮੋਦੀ ਸਰਕਾਰ।
ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤੇਲ ਦੀਆਂ ਵਧੀਆਂ ਕੀਮਤਾਂ ਵਾਪਸ ਲਓ! ਵਾਪਸ ਲਓ, ਵਾਪਸ ਲਓ! ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਾਪਸ ਲਓ! ਵਾਪਸ ਲਓ, ਵਾਪਸ ਲਓ! ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਾਪਸ ਲਓ! ਵਾਪਸ ਲਓ, ਵਾਪਸ ਲਓ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਲਾਓ, ਲਾਓ, ਨਾਅਰੇ ਲਾਓ, ਨਾਅਰੇ।
ਮੁਰਦਾਬਾਦ!
ਮੁਰਦਾਬਾਦ! ਮੋਦੀ ਸਰਕਾਰ! ਮੋਦੀ ਸਰਕਾਰ!
ਸਿੰਘ ਕਾਮਰੇਡ ਤਰਸੇਮ ਸਿੰਘ ਭੋਲਾ, ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਪ੍ਰਧਾਨ, ਜੋ ਕਿ ਜਿਹੜੀਆਂ ਕਿ ਤੇਲ ਦੀਆਂ ਕੀਮਤਾਂ ਵਧਾਈਆਂ ਗਈਆਂ, ਕੱਚੇ ਤੇਲ ਦੀ ਬਹੁਤ ਕੀਮਤ ਘੱਟ ਆ, ਉਹਦੇ ਤੋਂ ਤਿੰਨ ਗੁਣਾ ਜਿਹੜੀਆਂ ਵੱਧ ਜਿਹੜੇ ਆ ਵਟੋਰ ਰਹੇ ਆ, ਗਰੀਬਾਂ ਲੋਕਾਂ ਨੂੰ, ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ। ਇਹਦੇ ਨਾਲ ਹਰ ਗਰੀਬ ਤੇ ਹਰ ਵਰਗ ਤੇ ਜਿਹੜਾ ਫਰਕ ਪਿਆ ਮਹਿੰਗਾਈ ਦਾ। ਇੰਨੀ ਮਹਿੰਗਾਈ ਵਧਾ ਦਿੱਤੀ ਆ ਕਿ ਗਰੀਬ ਨੂੰ ਤੇ ਆਮ ਲੋਕਾਂ ਨੂੰ ਰੋਟੀ ਖਾਣੀ ਜਿਹੜੀ ਤਿੰਨ ਟਾਈਮ ਦੀ ਸੀ, ਉਹ ਦੋ ਟਾਈਮ ਤੇ ਲੋਕ ਆ ਗਏ ਆ। ਇਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੇਲ ਦੀਆਂ ਕੀਮਤਾਂ ਜਿਹੜੀਆਂ ਤੁਰੰਤ ਵਾਪਸ ਲਈਆਂ ਜਾਣ, ਨਹੀਂ ਤੇ ਬਹੁਜਨ ਸਮਾਜ ਪਾਰਟੀ ਸੜਕਾਂ ਤੇ ਉਤਰੇਗੀ। ਜੇ ਕੋਈ ਨੁਕਸਾਨ ਹੋਇਆ ਤਾਂ ਉਹਦੀ ਜ਼ਿੰਮੇਵਾਰ ਬੀਜੇਪੀ ਤੇ ਕਾਂਗਰਸ ਹੋਏਗੀ, ਕਿਉਂਕਿ ਕਿਸਾਨਾਂ ਦੇ ਸਬੰਧ ਵਿੱਚ ਪਹਿਲੋਂ ਇਹਨਾਂ ਨੇ ਮੁੱਦਾ ਪਾਸ ਕਰਕੇ ਜਿਹੜਾ ਕਿ ਸੈਂਟਰ ਸਰਕਾਰ ਨੂੰ ਕੈਪਟਨ ਸਾਹਿਬ ਨੇ ਭੇਜਿਆ, ਫਿਰ ਬਾਅਦ 'ਚ ਹੁਣ ਕਿਸਾਨਾਂ ਦੀ ਲੜਾਈ ਜਿਹੜੀ ਆ, ਇਹ ਆਪਣੇ ਵਿੱਚ ਜਿਹੜੀ ਆ ਇਹ ਗੱਲ ਕਰ ਰਹੇ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ। ਇਹ ਬੀਜੇਪੀ ਹੋਈ, ਅਕਾਲੀ ਹੋਈ ਔਰ ਕਾਂਗਰਸ ਹੋਈ, ਇਹ ਕੋਈ ਵੀ ਕਿਸੇ ਗਰੀਬ ਦੇ ਨਾ ਕਿਸਾਨ ਦੇ ਹੱਕ 'ਚ ਆ। ਪਹਿਲੋਂ ਇਹਨਾਂ ਨੇ ਲੋਕ ਸਭਾ ਦੇ ਵਿੱਚ ਜਿਹੜੇ ਆ ਕਿ ਕਾਨੂੰਨ ਜਿਹੜਾ ਕਾਲੇ ਕਾਨੂੰਨ ਪਾਸ ਕਰਾਇਆ, ਹੁਣ ਲੋਕਾਂ ਦੇ ਨਾਲ ਆ ਕੇ ਜਿਹੜੀ ਆ ਡਰਾਮੇਬਾਜ਼ੀ ਕਰ ਰਹੇ ਆ। ਇਹਨੂੰ ਖਤਮ ਕਰਨਾ ਚਾਹੀਦਾ ਔਰ ਇਹਨਾਂ ਤੋਂ ਜਿਹੜਾ ਕਿ ਅਕਾਲੀ ਭਾਜਪਾ ਔਰ ਕਾਂਗਰਸ ਆ, ਇਹਨਾਂ ਨੂੰ ਲੋਕਾਂ ਨੂੰ ਲਿਤਾੜਨਾ ਚਾਹੀਦਾ, ਇਹਨਾਂ ਨੂੰ ਲਾਗੇ ਖਲੋਣ ਤੋਂ ਵੀ ਮਨ੍ਹਾ ਕਰਨਾ ਚਾਹੀਦਾ। ਇਹ ਲੋਕਾਂ ਦੇ ਵਿਰੋਧ 'ਚ ਆ।
ਮੋਦੀ ਦਾ ਔਰ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਆਏ ਦਿਨ, ਦਿਨ ਬ ਦਿਨ ਜਿਹੜੀਆਂ ਤੇਲ ਔਰ ਡੀਜ਼ਲ ਔਰ ਪੈਟਰੋਲ ਦੀਆਂ ਕੀਮਤਾਂ ਵਧ ਰਹੀਆਂ ਔਰ ਪ੍ਰਾਪਰਟੀ ਟੈਕਸ ਲੱਗ ਰਹੇ ਆ। ਲੋਕਡਾਊਨ ਦੇ ਦੌਰਾਨ ਜੋ ਸਕੂਲਾਂ ਦੇ ਵਿੱਚ ਫੀਸਾਂ ਲਈਆਂ ਗਈਆਂ, ਉਹਦੇ ਵਿਰੋਧ ਦੇ ਵਿੱਚ, ਔਰ ਜੋ ਗੈਸ ਸਿਲੰਡਰ ਦਿਨ ਬ ਦਿਨ ਵਧੀ ਜਾ ਰਿਹਾ, ਉਹਦੇ ਵਿਰੋਧ ਦੇ ਵਿੱਚ ਅੱਜ ਬਹੁਜਨ ਸਮਾਜ ਪਾਰਟੀ ਨੇ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਦਾ ਪੁਤਲਾ ਫੂਕਿਆ, ਕਿਉਂਕਿ ਲੰਮੇ ਸਮੇਂ ਤੋਂ ਜਿਹੜੀ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਇਹ ਹਰ ਵਰਗ ਨੂੰ ਤੰਗ ਕਰ ਰਹੀ, ਪਰੇਸ਼ਾਨ ਕਰ ਰਹੀ ਹੈ। ਕਿਸਾਨੀ ਅੰਦੋਲਨ ਜਿਹੜਾ ਲੰਮੇ ਸਮੇਂ ਤੋਂ ਦਿੱਲੀ ਦੇ ਵਿੱਚ ਚੱਲ ਰਿਹਾ, ਉਹ ਵੀ ਕਾਲੇ ਕਾਨੂੰਨ ਵਾਪਸ ਲੈਣ ਲਈ ਬਹੁਜਨ ਸਮਾਜ ਪਾਰਟੀ ਇਸ ਚੀਜ਼ ਦੀ ਨਿਖੇਧੀ ਕਰਦੀ ਹੈ ਔਰ ਸੈਂਟਰ ਸਰਕਾਰ ਨੂੰ ਇਹ ਚੇਤਾਵਨੀ ਦਿੰਦੀ ਹੈ ਕਿ ਕਾਲੇ ਕਾਨੂੰਨ ਜਿਹੜੇ ਵਾਪਸ ਲਏ ਜਾਣ, ਨਹੀਂ ਤਾਂ ਬਹੁਜਨ ਸਮਾਜ ਪਾਰਟੀ ਲਗਾਤਾਰ ਸੜਕਾਂ ਦੇ ਉੱਤੇ ਪ੍ਰਦਰਸ਼ਨ ਕਰੇਗੀ ਔਰ ਸੈਂਟਰ ਸਰਕਾਰ ਦੇ ਪੁਤਲੇ ਫੂਕੇਗੀ।
ਵੀਰ ਸਿੰਘ ਰਾਣਾ,
ਅੱਜ ਵੱਧ ਰਹੀਆਂ ਕੀਮਤਾਂ ਦੇ ਕਾਰਨ ਆ ਜਿਹੜੀਆਂ ਵਧੀਆਂ ਪੈਟਰੋਲ ਦਾ ਤੇ ਡੀਜ਼ਲ ਦੀਆਂ ਕੀਮਤਾਂ ਬਹੁਤ ਹੀ ਵਾਧਾ ਪਾਤਾ ਸੀ। ਮੋਦੀ ਸਰਕਾਰ ਨੇ 40 ਰੁਪਏ ਪੈਟਰੋਲ ਪ੍ਰਤੀ ਕਿਹਾ ਸੀ ਵੀ ਮੈਂ ਕਰਾਂਗਾ, ਜਿਹੜਾ ਹੁਣ 95 ਰੁਪਏ ਆ ਜਿਹੜਾ ਡੀਜ਼ਲ ਤੇ ਪੈਟਰੋਲ ਤੇ 90 ਰੁਪਏ ਡੀਜ਼ਲ ਹੋਇਆ ਵਾ। ਤੇ ਘਰ ਦੀ ਰਸੋਈ ਵੀ ਜਿਹੜੀ ਗੈਸ ਆ ਸਿਲੰਡਰ, ਉਹ ਵੀ ਵਿਚਾਰੇ ਜਿਹੜੇ ਗਰੀਬ ਆ ਪਹਿਲਾਂ ਹੀ ਦੋ ਵਕਤ ਦੀ ਰੋਟੀ ਨਹੀਂ ਖਾ ਸਕਦੇ ਵਿਚਾਰੇ, ਇਹਨਾਂ ਲੋਕਡਾਊਨ ਤੇ ਪਰੇਸ਼ਾਨ ਰਹੇ ਆ। ਤੇ ਆ ਹੁਣ ਇਹਨਾਂ ਨੇ ਆ ਗੈਸ ਦੀਆਂ ਪੈਟਰੋਲ ਦੀਆਂ ਸਾਰੀਆਂ ਕੀਮਤਾਂ ਵਧਾ ਕੇ ਗਰੀਬ ਹੋਰ ਮਾਰ ਦਿੱਤਾ ਵਾ। ਤੇ ਇਸ ਲਈ ਆਪਾਂ ਇਹਦਾ ਵਿਰੋਧ ਕਰਦੀ ਆ ਸਾਡੀ ਬਹੁਜਨ ਸਮਾਜ ਪਾਰਟੀ।
ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਗਿਆ, ਦਿਨੋਂ ਦਿਨ ਮਹੀਨੇ ਦੇ ਵਿੱਚ ਚਾਰ ਚਾਰ ਵਾਰ ਜਿਹੜੀਆਂ ਗੈਸ ਦੀਆਂ ਕੀਮਤਾਂ, ਤੇਲ ਦੀਆਂ ਕੀਮਤਾਂ, ਡੀਜ਼ਲ ਦੀਆਂ, ਪੈਟਰੋਲ ਦੀਆਂ ਕੀਮਤਾਂ ਜਿਹੜੀਆਂ ਵਧਾਈਆਂ ਜਾ ਰਹੀਆਂ, ਉਹਦੇ ਸਬੰਧ ਵਿੱਚ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਕਿ ਜਿਹੜੀਆਂ ਤੂੰ ਰੋਜ਼ ਦਿਹਾੜੀ ਇਹ ਰੇਟ ਵਧਾਈ ਜਾ ਰਿਹਾ, ਗਰੀਬਾਂ ਦਾ ਕਚੁੰਬਰ ਕੱਢ ਰਿਹਾ, ਇਹ ਕੀਮਤਾਂ ਜਿਹੜੀਆਂ ਵਧੀਆਂ, ਜਿਹੜੀਆਂ ਕੀਮਤਾਂ ਵਾਪਸ ਲੈ, ਜੋ ਕਿਸਾਨਾਂ ਦਾ ਧਰਨਾ 2-3 ਮਹੀਨੇ ਤੋਂ ਲਗਾਤਾਰ ਧਰਨਾ ਜਾਰੀ ਹੈ, ਉਹਨਾਂ ਦੇ ਜਿਹੜੇ ਕਾਲੇ ਕਾਨੂੰਨ ਜਿਹੜੀ ਹੈ ਉਹ ਤੁਸੀਂ ਵਾਪਸ ਲਓ, ਤਾਂ ਹੀ ਉਹਨਾਂ ਨੇ ਉੱਠਣਾ, ਨਹੀਂ ਤੇ ਓਨਾ ਚਿਰ ਉਹਨਾਂ ਨੇ ਉੱਠਣਾ ਨਹੀਂ।